ਕਿੱਦਾਂ ਕਿਆ ਬੋਲ।
ਭਾਜੀ ਨੂੰ ਮਿਲ ਕੇ, ਪਰਿਵਾਰ ਨੂੰ ਮਿਲ ਕੇ ਮੈਨੂੰ ਇੰਨਾ ਚੰਗਾ ਲੱਗਾ, ਬਹੁਤ ਹੀ ਚੰਗਾ ਲੱਗਾ, ਬਹੁਤ ਪਿਆਰ ਮਿਲਿਆ।
ਵਿਆਹ 'ਚ ਵੀ ਜਾਣ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਤੁਹਾਨੂੰ ਟੌਰ ਤੇ ਤਾਂ ਪਤਾ ਹੀ ਲੱਗ ਗਿਆ ਹੁਣ ਕਿੱਥੇ ਚੱਲੇ ਆ, ਵਿਆਹ ਦੇਖਣ ਚੱਲੇ ਆ।
ਹੂੰ ਹੂੰ ਹਾਂ
ਤੇ ਨਾਲ ਸਾਰੇ ਘਰ ਦੇ ਮੈਂਬਰ ਵੀ ਚੱਲੇ, ਮਹਿਕ ਵੀ ਚੱਲੇ, ਮੈਡਮ ਜੀ ਚੱਲੇ ਆ।
ਹੂੰ
ਮੈਨੂੰ ਤਾਂ ਕਾਰਡ ਦਿੱਤਾ ਹੀ ਤਾਂ, ਤੇ ਨਿੰਮੇ ਨੂੰ ਵੀ ਨਾਲ ਕਾਰਡ ਦਿੱਤਾ, ਨਾਲ ਭਾਜੀ ਵੀ ਦਿੱਤੀ।
ਹਾਂ ਹਾਂ
ਨਿੰਮਾ ਗੁੱਸੇ ਹੋ ਜਾਂਦਾ, ਕਹਿੰਦਾ ਕਾਰਡ ਦੇ ਜਾਂਦੇ ਨਾਲ ਭਾਜੀ ਤਾਂ ਦਿੰਦੇ ਨਹੀਂ ਇਹ। ਮੈਂ ਕੋਈ ਨਾ, ਫਿਰ ਮੈਂ ਸਪੈਸ਼ਲ ਗਿਆ, ਮੈਂ ਨਿੰਮੇ ਨੂੰ ਬਾਈ ਭਾਜੀ ਦੋ।
ਹੂੰ
ਉਹਨੇ ਇੱਕ ਦੀ ਬਜਾਏ ਦੋ ਦਿੱਤੀਆਂ ਭਾਜੀਆਂ ਫਿਰ।
ਦੋ ਦਿੱਤੀਆਂ।
ਹੂੰ ਤੇ ਅੱਜ ਅਸੀਂ ਉੱਥੇ ਚੱਲੇ ਆ ਜਿਹੜਾ Diljit Dosanjh ਨਹੀਂ ਹੈਗਾ, ਦੋਸਾਂਝ ਪਿੰਡ ਚੱਲੇ ਆ ਅੱਜ।
ਹੂੰ ਹੂੰ
ਉੱਥੇ Dosanjh Kalan, ਉਹ ਪਤਾ ਨਹੀਂ ਦੋਸਾਂਝ ਦਾ ਦੋ ਹੁੰਦੇ ਖੁਰਦ, ਵੱਡਾ ਛੋਟਾ ਕਲਾ ਹੁੰਦਾ ਨਾ, ਤੇ ਹੁਣ ਪਤਾ ਨਹੀਂ ਕਲਾਂ ਦਾ ਉਹ ਪਤਾ ਨਹੀਂ ਖੁਰਦ, ਇਹ ਨਹੀਂ ਮੈਨੂੰ ਪਤਾ।
ਹੂੰ
ਉਹ ਪਤਾ ਵੀ ਦੋਸਾਂਝ ਹੈ, ਦੋਸਾਂਝ ਪਿੰਡ ਚੱਲੇ ਆ, ਜਿੱਥੇ ਦੇ ਕਲਾਕਾਰ ਨੇ ਪੂਰੇ ਪੰਜਾਬ ਦੀ ਪੱਗ ਦਾ ਪੱਗ ਦਾ ਨਾਂ ਰੋਸ਼ਨ ਪੂਰੇ ਵਰਲਡ 'ਚ ਕੀਤਾ, ਕੋਚੈਲਾ 'ਚ ਸ਼ੋਅ ਕੀਤਾ, ਬੜੇ ਮਾਣ ਵਾਲੀ ਗੱਲ ਹੈ।
ਹੂੰ ਹਾਂ ਧੂਮ ਮਚਾਈ ਹੋਈ ਆ। ਹੂੰ ਹੂੰ ਮੈਂ ਕਹਿੰਦਾ ਉਹਦੇ ਪਰ ਵੀ ਇੱਕ ਨਹੀਂ ਤੇ ਸਾਰੇ ਦੇ ਇੱਕ ਨਹੀਂ ਆ, ਇਹਦੇ ਜ਼ਿਆਦਾ ਹੈ ਨਾ।
ਹਵਾ ਘਾਟਾ ਨਹੀਂ ਯਾਰ, ਇਹ ਸਾਲਾ ਪੈਂਚਰ ਆ, ਹੈਂ, ਇਹ ਘਾਟਾ ਥੋੜੀ ਇਹਦੇ ਵਿੱਚ। ਖੁੱਡੇ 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 ਖੁੱਡੇ, ਆ ਜਾ ਆ ਜਾ, ਖੁੱਡੇ ਖੁੱਡੇ, ਆਪਾਂ ਪਿੱਛੇ ਖੁੱਡੇ 'ਚ ਆਪਾਂ।
ਅੱਡੇ 'ਚ ਚੱਲਦੇ ਆ।
ਚਲੋ ਵੀ ਖੁੱਡੇ ਖੁੱਡੇ ਖੁੱਡੇ, ਇੱਧਰ ਉੱਧਰ ਨੂੰ, ਇੱਧਰ ਨੂੰ ਨਹੀਂ, ਸਿੱਧਾ ਪਿੱਛੇ ਨੂੰ ਚੱਲ, ਆਲਾ ਦੁਆਲੇ ਭੱਜੀ ਜਾਂਦਾ, ਬਹੁਤ ਔਖਾ ਵੜਨਾ ਪੈਂਦਾ ਗੱਡੀ 'ਚ। ਖੁੱਡੇ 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 ਦੇ ਖੁੱਡੇ, ਫੇਰ ਹੁਣ ਹੋ ਗਿਆ ਸਿੱਧਾ। ਮੈਂ ਵੀ ਤੇਰੇ ਨਾਲੇ ਆ।
ਆ ਜਾ।
ਹੁਣ ਅਸੀਂ ਬੰਗੇ ਪੁੱਜ ਗਏ, ਬੰਗਾ। ਇੱਥੇ ਤਾਂ ਮੈਂ ਥੱਲੇ ਨੂੰ ਪਾਣੀ, ਉੱਪਰ ਨਹੀਂ ਚੜਨਾ ਆਪਾਂ ਨੇ ਹੈਗਾ, ਤੇ ਇੱਧਰ ਥੱਲੇ ਨੂੰ ਪਾਣੀ ਬਸ। ਇੱਥੇ ਤੇ ਮੋੜ ਮੁੜਨਾ ਫਿਰ ਅੱਗੇ ਜਾ ਕੇ ਆਪਾਂ ਨੇ। ਉੱਪਰਲਾ ਪੁਲ ਬਣਿਆ ਹੈ ਵੀ ਬਹੁਤ ਔਖਾ ਚਾ ਚਾਲੂ ਹੋਇਆ ਇਹ, ਨਹੀਂ ਤਾਂ ਥੱਲੇ ਥੱਲੇ ਜਾਂਦੇ ਹੁੰਦੇ ਤੇ ਪਹਿਲਾਂ ਆਪਾਂ। ਉਹ ਅੱਗੇ ਨੂੰ ਮੁੜਨਾ ਜਿੱਥੇ ਮੋਟਰਸਾਈਕਲ ਨਿਕਲਿਆ ਮੇਰੇ ਖਿਆਲ ਦੇ ਵਿੱਚ, ਜਿੱਥੋਂ ਗੱਡੀ ਮੁੜੀ ਨਾ ਕਾਲੀ ਜੀ, ਇਹੀ ਇੱਥੇ ਨੂੰ ਮੁੜ ਲੈ, ਆਹੀ ਸੜਕ ਜਾਂਦੀ, ਇਹੀ ਦਿਖਾ ਰਹੀ ਮੈਂ ਵਿੱਚ ਤਾਂ, ਬਾਕੀ ਹੁਣ ਜਾ ਕੇ ਪਤਾ ਲੱਗੂਗਾ।
ਹੂੰ
ਸੜਕ ਨੂੰ ਆਉਣਾ ਤਾਂ ਸਾਹਮਣੇ ਵਾਲੀ ਨੂੰ, ਆਪਾਂ ਗਲਤ ਪੈ ਗਏ ਵਿੱਚ, ਬਾਜ਼ਾਰ ਦੇ ਵਿੱਚ ਪੈ ਗਏ ਤੇ ਮੈਪ ਨੇ ਗਲਤ ਪਾਤਾ ਆਪਾਂ ਨੂੰ।
ਮੈਂ ਪਹਿਲਾਂ ਪਾ ਜਾਣਾ ਗਲਤ।
ਇੱਧਰ ਨੂੰ ਮੁੜਨਾ ਹੈ ਹੁਣ ਇਹ ਸਾਈਡ ਨੂੰ, ਇੱਧਰ ਨੂੰ ਆਉਣਾ ਤਾਂ ਆਪਾਂ ਨੇ।
ਹੂੰ
ਚਲ ਫਿਰ ਠੀਕ, ਇੱਧਰ ਵੀ ਸਹੀ ਆ ਗਏ, ਇੱਧਰ ਜ਼ਿਆਦਾ ਟ੍ਰੈਫਿਕ ਜਾਮ ਆ ਹਲੇ।
ਬਾਜ਼ਾਰ 'ਚ ਨੂੰ ਟ੍ਰੈਫਿਕ ਨਹੀਂ।
ਹਾਂ, ਇੱਧਰ ਕਿੰਨੇ, ਇੱਧਰ ਕਾਫੀ ਗੱਡੀਆਂ ਜਾ ਰਹੀਆਂ।
ਇੱਧਰ ਇੱਧਰ ਨੂੰ ਖੜੀ, ਇੱਧਰ ਦੇ ਕਿੰਨੀ ਆ ਟ੍ਰੈਫਿਕ।
ਹਾਂ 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 ਹਾਂ, ਇੱਧਰ ਵੀ ਟਰੱਕ ਖੜਾ ਸਾਹਮਣੇ ਆ।
ਹਾਂ ਭਾਈ,
ਅੱਜ ਬਚਿੱਤਰ ਭਾਜੀ ਵੀ ਆ ਰਹੇ ਨੇ।
ਬਸ ਠੀਕ ਆ।
ਬਚਿੱਤਰ ਭਾਜੀ ਕਿਹੜੇ ਭਲਾ? ਜਿਹੜੇ ਯੂ ਐਸ ਏ ਤੋਂ ਆਏ ਤੇ ਮਿਲਣ।
ਦਿਲ
ਮੈਂ ਉੱਥੇ ਯੂ ਇੱਥੇ ਸਾਨੂੰ ਪਿੰਡ ਵੀ ਮਿਲੇ ਤੇ ਤੇ ਫਿਰ ਕੈਨੇਡਾ ਵੀ ਮਿਲੇ ਤੇ
ਜਿਹਨੇ ਪਾਵਰ ਬੈਂਕ ਦਿੱਤਾ ਤਾਂ ਮੈਨੂੰ।
ਤੈਨੂੰ ਪਾਵਰ ਬੈਂਕ ਦਿੱਤਾ ਤੇ ਮੇਰੇ ਵਾਸਤੇ ਫੋਨ ਲੈ ਕੇ ਆਏ ਤੇ ਲੋਕਾਂ ਨੇ ਰੌਲਾ ਪਾ ਲਿਆ ਫ੍ਰੀ ਦਾ ਫੋਨ।
ਹਾਂ ਹਾਂ
ਭਾਈ ਅਸੀਂ ਪੈਸੇ ਦਿੱਤੇ ਤੇ ਅਸੀਂ ਮੰਗਾਇਆ ਤਾਂ ਫੋਨ ਉੱਧਰੋਂ, ਜਿੰਨੇ ਦਾ ਫੋਨ ਆਇਆ ਤਾਂ ਉਹਨੇ ਪੈਸੇ ਦਿੱਤੇ ਤੇ ਅਸੀਂ ਗਿਫਟ ਲਿਖਤਾ ਤਾਂ ਫਿਰ ਵੀ ਇਹ ਨਹੀਂ ਹੈਗਾ।
ਹਾਂ
ਤੇ ਬੜੇ ਚੰਗੇ ਬੰਦੇ ਨੇ, ਆ ਨਕਲੀ ਦਿਲ ਪਿਆ ਉਹਨਾਂ ਦੇ, ਪੇਸਮੇਕਰ ਬੈਟਰੀ ਵਾਲਾ ਦਿਲ ਪਿਆ ਹੋਇਆ ਉਹਨਾਂ ਦੇ।
ਦਿਲ, ਹਾਂ, ਦਿਲ ਬੈਟਰੀ ਵਾਲਾ ਦਿਲ।
ਮਿਲਦੇ ਬਹੁਤ ਵਧੀਆ। ਇਹੋ ਜਿਹੇ ਪ੍ਰੋਗਰਾਮ ਹੁੰਦੇ ਜਿੱਥੇ ਆਪਾਂ ਗੈਦਰਿੰਗ ਕਰ ਸਕਦੇ। ਜਿਹੜਾ ਪੈਲਸ ਆ ਉਹ ਤੋਂ ਦੋ ਕਿਲੋਮੀਟਰ ਦੇ ਪਿੰਡ ਆ ਉਹਨਾਂ ਦਾ। ਮੈਂ ਕਿਹਾ ਭਾਜੀ ਤੁਸੀਂ ਵੀ ਆ ਜਾਓ ਤੇ ਗੱਲਾਂ ਬਾਤਾਂ ਮਾਰਦੇ ਆ। ਇਹੀ ਹੁੰਦਾ ਗੈਦਰਿੰਗ ਕਰਨ ਦਾ ਪ੍ਰੋਗਰਾਮ ਜਦੋਂ ਵਿਆਹ ਸ਼ਾਦੀ ਵਿੱਚ ਸਾਰੇ।
ਹਾਂ, ਵੀ ਅਸੀਂ ਮਿਲ ਲੈਨੇ ਬਹਾਨੇ ਸਰ।
ਹਾਂ, ਉਹ ਉਹਦੇ ਨਾਲ ਭਾਜੀ ਆਏ ਨੂੰ ਮੈਂ ਕਹਿੰਦਾ ਮਹੀਨਾ ਹੋ ਚੁੱਕਿਆ, ਅੱਜ ਆਉਂਦੇ ਕੱਲ੍ਹ ਨੂੰ ਆਉਂਦੇ, ਅੱਜ ਆਉਂਦੇ ਕੱਲ੍ਹ ਨੂੰ ਆਉਂਦੇ। ਮੈਂ ਕਿਹਾ ਭਾਜੀ ਇੱਥੇ ਵਿਆਹ ਤੁਹਾਡੇ ਲੱਗ ਗਈ ਹੈ Dosanjh Kalan. ਕਹਿੰਦਾ ਬਸ ਦੋ ਕਿਲੋਮੀਟਰ ਪਰੇ। ਫਿਰ ਮੈਂ ਕਿਹਾ ਭਾਜੀ ਆ ਜਾਓ ਫਿਰ, ਸੋਨੇ ਤੇ ਸੁਹਾਗਾ।
ਹਾਂ,
ਹਾਂ, ਫਿਰ ਕਿ ਚੱਕਰ ਆਓ ਪਹੁੰਚੋ। ਮੈਂ ਕਿਹਾ ਫਿਰ ਹੁਣ ਫੋਨ ਆ ਲਿਆ ਉਹਨਾਂ ਦਾ, ਕਹਿੰਦੇ ਮੈਂ ਆ ਰਹੇ ਹਾਂ। ਮੈਂ ਕੱਲ੍ਹ ਰਾਤੀ ਰਾਤੀ ਕੀਤਾ ਸੀ ਫੋਨ ਭਾਜੀ ਉਹਨਾਂ ਨੂੰ, ਮੈਂ ਵੀ ਤੁਹਾਡੇ ਲਾਗੇ ਵੀ ਤੁਸੀਂ ਆ ਜਿਓ ਜੀ। ਲਓ ਜੀ ਪੁੱਜ ਗਏ Dosanjh Kalan ਪਿੰਡ ਆ ਇਹ। ਇਹ ਕਮੈਂਟ ਕਰਕੇ ਦੱਸਿਓ ਵੀ ਦੋਸਾਂਝ ਕਲਾਂ ਦਾ ਤਾਂ ਜਿਹੜਾ ਇੱਕ Dosanjh Kalan ਜਾਂ ਦੋਸਾਂਝ ਕੱਲਾ ਦੋਸਾਂਝ ਪਿੰਡ ਦੋ ਹੋ ਜਾਂਦੇ ਨਾ। ਸਾਡੇ ਪਿੰਡ ਜਿਹੜਾ ਸਾਡਾ ਪਿੰਡ ਮਾਲਾ ਝੱਲਿਆਂ ਝੱਲਿਆਂ ਖੁਰਦ ਆ, ਇੱਕ ਝੱਲਿਆਂ ਕਲਾਂ ਸਾਡੇ ਲਾਗੇ ਦੋ।
ਇਹਦਾ ਸ਼ਹਿਰ ਬਣਿਆ ਪਿਆ ਬਾਈ।
ਹਾਂ ਹਾਂ
ਇਹ ਦਲਜੀਤ ਦੀ ਦੋਸਾਂਝ ਹੈ।
ਦਲਜੀਤ ਹੁਣ ਉਹ ਇਕੱਲੇ ਇੱਕ ਦੋਸਾਂਝ ਪਿੰਡ, ਇੱਕ Dosanjh Kalan. ਉਹ ਸ਼ਾਇਦ ਦੋਸਾਂਝ ਦਾ ਹੋਵੇ ਜਾਂ Dosanjh Kalan ਦਾ, ਇਹ ਨਹੀਂ ਪਤਾ ਹੁਣ। ਹੁਣ ਕਮੈਂਟ ਕਰਕੇ ਦੱਸੋ ਕਿਹੜੇ ਪਿੰਡ ਦਾ ਭਾਈ ਮੇਨ ਉਹ। ਜੇ ਭਾਈ ਕਿਸੇ ਨੂੰ ਪਤਾ ਹੋਵੇ, ਇੱਧਰਲਾ ਬੰਦਾ ਸਾਡੀ ਕੋਈ ਵੀਡੀਓ ਦੇਖਦਾ ਹੋਵੇ ਤਾਂ ਜ਼ਰੂਰ ਦੱਸਿਓ ਦੋਸਾਂਝ ਦਾ Dosanjh Kalan. ਬਾਕੀ ਪੁੱਛ ਲੈਂਦੇ ਉੱਥੇ ਜਾ ਕੇ ਬੰਦੇ ਨੂੰ ਆਪਾਂ।
ਪੈਲਸ ਆ ਗਿਆ।
ਆਹ ਪੈਲਸ ਆ ਗਿਆ, ਮੈਂ ਕਿਹਾ ਇਹੀ ਹੈ, ਇਹੀ ਹੈ। ਰਾਏ ਆ, ਰਾਏ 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 ਪੈਲਸ ਆ, ਰਾਏ ਪੈਲਸ।
ਇਹ ਕਿਹੜਾ ਹੈ?
ਦੇਖੀ ਤਾਂ ਅੱਗੇ ਚੱਲ, ਅੱਗੇ ਜਾ ਕੇ ਦੇਖ। ਮੈਂ
ਆਹੀ ਹੈ,
ਉਹ ਲਿਖਿਆ ਪਿਆ ਉੱਪਰ ਹੋ
ਕਿਹਾ ਤਾਂ ਬਰਾਤ ਕਿੱਥੇ?
ਉਹਦੇ ਸਾਹਮਣੇ।
ਗਏ ਰਾਏ ਹੋਈ।
ਇਹੀ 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 ਹੈ। ਚੱਲ ਵੀ ਰਾਤ ਮੈਨੂੰ ਲੱਗਦਾ ਵੀ ਟਰੈਕਟਰਾਂ ਭਰਾਈ ਹੈ। ਆਹ ਪਿੱਛੇ ਟਰਾਲੀ ਬਣਾਈ ਛੋਟੀ ਜਿਹੀ, ਆ ਦੇਖੋ। ਤੇ ਆਹ ਟਰੈਕਟਰ ਦੂਜਾ ਸ਼ਿੰਗਾਰਿਆ ਹੋਇਆ ਤੇ ਟਰੈਕਟਰਾਂ ਭਰੇ ਜਾਊਗੀ। ਚੱਲੇ ਫਿਰ ਹੁਣ ਅੰਦਰ ਆਪਾਂ।
ਹੂੰ, ਚਲੋ
ਚਲੋ ਕੰਮ ਠੰਡਾ ਜਿਹੀ ਲੱਗਦਾ ਯਾਰ, ਡੁੱਕ ਡੁੱਕ ਜਿਹੀ ਹੁੰਦੀ ਹੋਣੀ ਹੈ।
ਹੈ।
ਅੰਦਰ ਬੇਸ ਬਹੁਤ ਜ਼ਿਆਦਾ ਹੋਈ ਹੋਈ ਆ, ਟੱਕ ਟੱਕ ਵੱਜਦੀ ਆ, ਬਾਹਰ ਚੱਲਦੇ ਆ
ਉਹਦੇ ਕੋਲ ਦਾ ਟੀਕਾ ਨਾ ਮੇਰੇ ਕੋਲ ਬੈਂਕ ਦੇ ਵਿੱਚ ਹੁਣ ਮੇਰੇ ਜਦੋਂ ਲੜਕਾ ਆਉਣ ਲੱਗ ਪੈਂਦਾ ਫਿਰ ਸਾਨੂੰ ਆਪਰੇਟ ਕੀਤਾ।
ਹਾਂ ਹਾਂ ਜੀ। ਉਹਨਾਂ ਦੇ ਲੜਕੇ ਦਾ ਵਿਆਹ ਏ ਤੇ ਭਾਜੀ ਦੇ ਜਿੰਨੀ ਵੀ ਸਾਰੀ ਫੈਮਿਲੀ ਬਾਹਰ ਆ ਤੇ ਭਾਜੀ ਇੱਥੇ ਇੰਡੀਆ ਰਹਿੰਦੇ ਆ। ਤੇ ਉਦੋਂ ਤੁਸੀਂ ਰਸਤੇ 'ਚ ਕਾਰਡ ਦਿੱਤਾ ਤੇ ਸ਼ਾਇਦ ਤੁਸੀਂ ਪਿਛਲੀ ਵਾਰੀ ਦੇਖ ਲਓ ਜਦੋਂ ਅਸੀਂ ਅੰਮ੍ਰਿਤਸਰ ਤੋਂ ਆਏ ਤੇ ਤੁਹਾਨੂੰ ਭਾਜੀ ਕਹਿੰਦਾ ਸੀ ਇੱਕ ਟਰੈਕਟਰ ਤਿਆਰ ਕਰਾ, ਜਿਹੜੇ ਟਰਾਲੀ ਵਾਲਾ ਭਾਜੀ ਆਹ ਮੈਂ ਦਿਖਾਤਾ ਵੈਸੇ, ਇੱਕ ਵਾਰ ਫੇਰ ਕੋਲ ਤੇ ਜਾ ਕੇ ਦੇਖਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹੂੰ
ਠੀਕ ਹੈ।
ਆਹ ਟਰਾਲੀ ਤਿਆਰ ਕਰਾਈ ਹੈ ਜੀ, ਆਹ ਟਰਾਲੀ ਤਿਆਰ ਕਰਾਈ ਹੋਈ ਆ ਭਾਜੀ।
ਹਾਂਜੀ, ਇਹ
ਇਹਦੇ ਵਿੱਚ ਬੈਠਦੇ ਆ ਉਹ ਨੀ ਲੱਗਦਾ ਕਿ ਥੱਲੇ ਸੌਪਰ ਪਾਏ ਹੋਏ ਤੇ ਹੈ ਵੈਸੇ
ਨਹੀਂ ਛੱਪਾ ਤਾਂ ਨਹੀਂ ਹੈਗੇ ਵੈਸੇ ਇਦਾਂ, ਵੈਸੇ ਉੱਦਾਂ ਨਹੀਂ ਇਦਾਂ, ਕਿਉਂਕਿ ਟਾਇਰ ਥੋੜੇ ਉਹਦੇ ਕਰਕੇ ਨਾ ਬਹੁਤਾ ਨਹੀਂ ਟੱਪਦੀ ਨਹੀਂ ਜ਼ਿਆਦਾ।
ਹਾਂ ਟੱਪਦੀ ਨਹੀਂ ਹੈਗੀ। ਬਾਕੀ ਜੇ ਜਦੋਂ ਭੱਜੇ ਕੋਈ ਹਲੋੜਾ ਵੱਜੇ ਥੱਲੇ ਫਿਰ ਜਿਵੇਂ ਆਹ ਟਰੈਕਟਰ ਤੇ।
ਨਹੀਂ ਨਹੀਂ, ਆ ਵੀ ਆ ਵੀ ਸਾਰੇ ਬੀਕੇਟੀ ਦੇ ਰੇਡੀਅਲ ਹੈ ਸਾਰੇ, ਸਾਰੇ ਰੇਡੀਅਲ।
ਅੱਛਾ ਰੇਡੀਅਲ ਤੇ, ਠੀਕ ਹੈ ਠੀਕ ਹੈ ਠੀਕ ਹੈ, ਟਿਊਬਲੈਸ, ਠੀਕ ਹੈ ਠੀਕ ਹੈ।
ਹਾਂ, ਟਿਊਬਲੈਸ।
ਬਹੁਤ ਵਧੀਆ। ਅੱਜ ਕੱਲ੍ਹ ਇਹਦਾ ਬੜਾ ਰਿਵਾਜ ਚੱਲ ਪਿਆ ਲਾਈਟਾਂ ਜਿਹਾ ਉੱਪਰ ਆਹ ਜਿਹੜੇ ਸਪੀਕਰ ਤੇ।
ਹਾਂਜੀ, ਆਹ ਉਹ ਮੇਰੇ ਬਾਬਾ ਜੀ ਦੀ।
ਅੱਛਾ ਉੱਪਰ ਜਿਹੜੀ ਫੋਟੋ ਲੱਗੀ ਹੈ।
ਹਾਂਜੀ, ਸਰਦਾਰ ਦਰਸ਼ਨ ਸਿੰਘ।
ਅੱਛਾ ਜੀ,
ਤੇ ਇਹ ਤੁਹਾਡੇ ਉੱਥੋਂ ਕਰਾ ਕੇ ਲਿਆਂਦੀ ਮੇਲੇ ਤੋਂ।
ਅੱਛਾ ਆਹ ਸਿਸਟਮ ਠੀਕ ਹੈ ਜੀ।
ਆ ਆ ਆ ਸਿਸਟਮ ਹਾਂ ਨਾ, ਉੱਪਰਲੀ ਜਿਹੜੀ ਆਹ ਜਿਹੜੀ ਫੋਟੋ ਵਗੈਰਾ ਸਭ ਹੈ ਨਾ ਤਿਆਰ ਕਰ।
ਹਾਂ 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 ਅੱਛਾ, ਐਲ ਈ ਡੀ ਚੱਲਦੀ ਹੈ ਭਾਜੀ ਆਹ?
ਹਾਂਜੀ, ਚੱਲਦੀ ਹੈ, ਬਕਾਇਦਾ ਚੱਲਦੀ ਹੈ ਜੀ।
ਅੱਛਾ ਜੀ, ਠੀਕ ਹੈ ਠੀਕ ਹੈ।
ਆ ਮੇਰੀ ਦਾਦੀ ਦਾ ਨਾਮ।
ਅੱਛਾ ਪੋਤਾ ਚਰਨ ਕੌਰ ਦਾ, ਠੀਕ ਹੈ ਠੀਕ ਹੈ। ਅਗਰ ਪਿੰਡ ਵਾਲੇ ਮੁੰਡੇ ਟਰੈਕਟਰ ਬਹੁਤ ਸੋਹਣਾ ਭਾਜੀ, ਬਹੁਤ।
ਇਹ ਦੋ ਇਹਦੇ ਨਾਲ ਦੇ, ਇੱਕ ਇਹਦੇ ਨਾਲ ਦਾ ਹੋਰ ਛੱਬੀ ਸੌ ਫਾਰਮ ਟਰੱਕ ਸੱਠ ਆ ਤੇ ਸੱਠ ਪਚਵੰਜਾ।
ਅੱਛਾ ਜੀ, ਠੀਕ ਹੈ ਠੀਕ ਹੈ।
ਮਤਲਬ ਇਹਦਾ ਕਹਿ ਲਓ ਵੀ ਇੱਕੋ ਬਰੀਡ ਇੱਕੋ ਹੀ ਨਸਲ ਆ, ਫਾਰਮ ਫੋਰਡ ਹੈ ਜੀ, ਫਾਰਮ ਟਰੱਕ ਵੀ ਉਹੀ ਉਹੀ ਹੋ ਗਿਆ ਤਾਂ।
ਹਾਂ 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 ਹਾਂ।
ਇੱਕ ਮੈਂ ਤੁਹਾਨੂੰ ਮਿਲਾਉਣਾ, ਮੇਰੇ ਚਾਚਾ ਇੱਕ ਆਇਆ ਇੰਗਲੈਂਡ ਤੋਂ, ਉਹਨੂੰ ਵੀ ਬਹੁਤ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ, ਸਾਰੇ ਬਹੁਤ ਸ਼ੌਂਕ ਦੇ ਨਾਲ ਹੀ।
ਅੱਛਾ ਜੀ, ਅੱਛਾ ਆਹ ਕਿੱਦਾਂ ਦਾ? ਅੱਛਾ ਠੀਕ।
ਆਹ ਚਾਚਾ ਜੀ ਹੁਣੀ ਆ ਉੱਥੇ ਦੇਖੀ ਸੀ ਵੀਡੀਓ ਆ।
ਇਹ ਵੀ ਕਈ ਮੈਂ ਬਹੁਤ ਸ਼ੌਂਕ ਆ ਭਾਜੀ ਦਾ, ਇਹੋ ਜਿਹੀ ਜਿਹੜਾ ਬਹੁਤ ਸ਼ੌਂਕ ਆ ਵੀ ਉਹਨੇ ਸਾਰਾ ਪਰਿਵਾਰ ਦਾ ਵੀ ਨਾਮ ਲਿਖਿਆ, ਵਿੱਚ ਫੋਟੋਆਂ ਵੀ ਪਾਈਆਂ ਹੋਈਆਂ ਤੇ ਬਹੁਤ ਸੋਹਣਾ ਲੱਗਾ ਟਰੈਕਟਰ ਭਾਜੀ ਦਾ। ਨਹੀਂ ਜਿਹੜੀ ਮੈਂ ਟਰਾਲੀ ਪਹਿਲਾਂ ਕਿਤੇ ਦੇਖੀ ਹੋਈ ਹੈ, ਸ਼ਾਇਦ ਤੁਸੀਂ ਉਹ ਦੇਖ ਕੇ ਤਾਂ ਨਹੀਂ ਕਿ ਉਹੀ ਹੈ ਇਹ, ਇੱਕ ਮੈਂ ਹੋਰ ਵੀ ਇੱਦਾਂ ਦੀ ਕਰਾਈ ਹੋਈ ਟਰਾ- ਟਰਾਲੀਆਂ ਤਿਆਰ।
ਹੋਰ ਸਾਡੇ ਕਿੱਧਰ, ਮਤਲਬ ਜਲੰਧਰ ਸੀਗੀ ਇੱਕ ਬੂਟਾ ਜੌਲ, ਉਹਨੇ ਬਣ ਤਿਆਰ ਕਰਾਈ ਸੀ ਹਾਂਜੀ, ਉਹਨਾਂ ਨੇ ਹਾਂਜੀ ਤਿਆਰ ਕਰਾਈ ਸੀ।
ਹਾਂ ਬੂਟਾ ਹੈਗੀ, ਦੇਖੀ ਮੈਂ ਦੇਖੀ ਕਿਸੇ ਦੀ ਪਹਿਲਾਂ ਵੀਡੀਓ ਦੇ ਵਿੱਚ।
ਆਇਓ ਕਦੋਂ ਉੱਧਰੋਂ ਆਪਣੇ ਅਨੰਦਪੁਰ ਸਾਹਿਬ ਨੂੰ ਲੈ ਕੇ ਟਰਾਲੀ ਟਰੂਲੀ ਫਿਰ ਅਸੀਂ।
ਜ਼ਰੂਰ ਮਾਂ ਦਾ ਮਾਰਾਂਗੇ ਗੇੜਾ। ਮੈਂ ਤਾਂ ਘੱਟ ਘੱਟ ਜਾਣਾ ਜਦੋਂ ਛੋਟਾ ਲੈ ਜਾਂਦਾ ਹੁੰਦਾ। ਅੱਛਾ ਜੀ। ਕਿਤੇ ਨਗਰ ਕੀਰਤਨ ਹੋਣਾ, ਕਿਤੇ ਕੁਛ ਹੋਣਾ।
ਭਾਈ ਇਹੀ ਅਸਲ ਪਿੰਡ ਆ ਭਾਈ Dosanjh Kalan ਹੀ।
ਉਹਦੇ ਇਹ ਤਾਂ
ਦਲਜੀਤ ਦਲਜੀਤ ਦਾ ਪਿੰਡ, ਦਲਜੀਤ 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 ਦਾ ਪਿੰਡ ਇਹੀ ਆ।
ਅੱਜ ਜਲਦੀ ਇਹੀ ਦਲਜੀਤ ਉਹੀ ਹੈ, Diljit Dosanjh ਦਾ ਇਹੀ ਪਿੰਡ ਆ ਜੀ। ਮੰਮੀ ਡੈਡੀ ਉਹਦੇ ਹੁਣ ਹੁਣੇ ਗਏ ਆ, ਪਹਿਲਾਂ ਇੱਥੇ ਹੀ ਹੁੰਦੇ ਸੀ, ਪਿੰਡ ਹੀ ਰਹਿੰਦੇ ਸੀ।
ਇੱਥੇ ਪਿੰਡੇ ਰਹਿੰਦੇ ਹੁੰਦੇ ਤੇ।
ਪਿੰਡ ਆਇਆ ਤੁਹਾਡੇ ਮਨਾਲੀ ਦਰਵਾਜ਼ੇ ਪਾਸੇ ਘਰ ਉਹਦਾ।
ਪਿੰਡੇ ਹਾਂਜੀ ਹਾਂਜੀ ਹਾਂ,
ਨਹੀਂ ਵੀਰੇ, ਨਾ ਨਾ ਨਾ।
ਡੈਡੀ ਉਹਦਾ ਰਿਟਾਇਰਡ ਇੰਸਪੈਕਟਰ ਪੰਜਾਬ ਰੋਡ ਵਿੱਚ, ਪੰਜਾਬ ਰੋਡ ਵਿੱਚ।
ਠੀਕ ਹੈ। ਹਾਂਜੀ, ਪੰਜਾਬ ਰੋਡ ਵਿੱਚ।
ਤਾਇਆ ਵੀ ਉਹਦਾ ਜਿਹੜਾ ਤਰਸੇਮ ਸੀ, ਉਹ ਵੀ ਬੱਬੀ ਹੋਣਾ, ਬੱਬੀ ਪੰਚ ਹੋਣਾ ਡੈਡੀ ਜਿਹੜਾ ਯਾ ਉਹ ਚਾਚੇ ਤਾਏ ਦੇ ਪੁੱਤ ਹੈ
ਅੱਛਾ, ਬੱਬੀ ਪੰਚ ਜਿਹੜਾ ਇਹ ਬੱਬੀ ਸਰਪੰਚ ਸੀਗਾ ਕਿ ਪੰਚ ਸੀਗਾ?
ਪੰਜ ਪੰਜ ਬੱਬੀ ਪੰਚ।
ਰੋਟੀ ਬਹੁਤ ਜਾਂਦਾ ਹੁੰਦਾ। ਹਾਂਜੀ। ਕੋਈ
ਉਹਦਾ ਭਰਾ ਛੋਟਾ ਮਾਸਟਰ ਗੁੱਗੂ।
ਅੱਛਾ ਅੱਛਾ ਅੱਛਾ, ਨਹੀਂ ਉਹ ਤਾਂ ਮ- ਦੂਏ ਬੱਬੀ ਨੂੰ ਤਾਂ ਜਾਣਾ, ਹਾਕੀ ਵੀ ਖੇਲਦਾ ਹੁੰਦਾ ਸੀ।
ਹਾਂਜੀ ਹਾਂਜੀ, ਹਾਕੀ ਹੁਕੀ ਖੇਡਦਾ ਸੀ।
ਉਹ ਹਾਕੀ ਖੇਡਦੇ ਪਿੰਡ ਹੋਣੇ।
ਪੁੱਛ ਕੇ ਦੇ ਲਾ।
ਹਾਂਜੀ। ਠਹਿਰ ਲੈ ਜਰਾ, ਰੁਕ ਲੈ, ਕੌਫੀ ਕੂਫੀ ਪੀ ਕੇ ਆਏ।
ਹਲੇ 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 ਪਨੀਰ ਵਾਲੇ ਪਕੌੜੇ ਖਾ ਕੇ ਆਏ ਆ। ਸੋਇਆ ਚਾਪੇ ਖਾਈ ਜਾਂਦਾ, ਮੱਛੀ ਮੁੱਛੀ ਖਾ, ਮੁਰਗਾ ਖਾ, ਲੈਣ ਲਵਾਈ ਵੀ ਉੱਧਰ ਦੇ ਕਿੰਨੇ ਚਣਕੇ ਰੱਖੇ ਪਏ ਪੂਰੇ ਐਨ।
ਸਵਾਦ ਆ। ਹੋਰ ਬਾਈ, ਹੋਰ ਇਹੀ ਖਾਣੇ ਆ।
ਇਹ ਕਿਹਨੇ ਖਾਣੇ ਫਿਰ?
ਮੈਂ ਹੋਰ ਬਥੇਰੇ ਆ।
ਹਾਂ,
ਅਸੀਂ ਥੋੜੀ ਖਾਣੇ ਆ, ਅਸੀਂ ਤਾਂ ਆਹੀ ਖਾਣੇ ਵਾਲੇ ਆ।
ਵੈਜ, ਨੌਨ ਵੈਜ, ਵੈਜ ਬਣ ਗਿਆ ਹੁਣ। ਨੌਨ ਵੈਜ ਛੱਡਤਾ ਇਹਨੇ ਭਾਜੀ ਮੈਨੂੰ ਲੱਗਦਾ।
ਨਹੀਂ, ਉਹ ਪਹਿਲਾਂ ਇਹ ਗਰਾਊਂਡ ਬਣਾ ਰਿਹਾ।
ਹੂੰ
ਇਹ ਗਰਾਊਂਡ ਜਦ ਬਣ ਗਈ ਨਾ, ਫਿਰ ਸਾਰਾ ਕੁਝ ਪਈ,
ਹਾਂ, ਸਾਰਾ ਕੁਝ ਸਾਰਾ ਕੁਝ ਚੱਲੂਗਾ ਫਿਰ।
ਫਿਰ ਸਾਰਾ ਕੁਝ ਪੈ ਜਾਣਾ।
ਹੂੰ
ਨਾ ਨਹੀਂ ਕਰੀਦੀ ਹੁੰਦੀ।
ਤੇ Bachitar Bhaiji U S, ਜਿੱਦਾਂ ਮੈਂ ਪਹਿਲਾਂ ਦੱਸਿਆ, ਬੈਟਰੀ ਵਾਲਾ ਦਿਲ। ਭਾਜੀ ਪੇਸਮੇਕਰ ਆ ਕਿ ਦੂ- ਕਿਹੜਾ ਹੈ ਤੁਹਾਡੇ ਪੇਸਮੇਕਰ ਆ?
ਇਹਦੇ ਵਿੱਚ ਆਈ ਸੀ ਡੀ ਬੈਟਰੀ ਤੇ ਪੇਸਮੇਕਰ ਹੁਣ ਜਿੱਦਾਂ ਨਵਾਂ ਅਪਡੇਟ ਹੋਇਆ ਇਕੱਈ ਚ ਹੋ ਗਿਆ।
ਅੱਛਾ, ਪੇਸਮੇਕਰ ਅਪਡੇਟ ਕਰਵਾ ਲਿਆ ਤੁਸੀਂ ਨਾ ਟਵੰਟੀ ਵਨ, ਹੁਣ ਦੀ ਬੈਟਰੀ ਲਾਈਫ ਵੀ ਜ਼ਿਆਦਾ।
ਬੈਟਰੀ ਦੀ ਲਾਈਫ ਵੀ ਜ਼ਿਆਦਾ ਤਾਂ ਪੇਸਮੇਕਰ ਵੀ ਨਾਲ ਪਾਤਾ। ਇਹਦੀ ਸਟਰੈਂਥ ਹੈ ਅੱਜ ਤੱਕ ਅੱਗੇ ਮੈਂ ਵੀਕ ਜਿਹਾ ਰਹਿੰਦਾ ਸੀ, ਹੁਣ ਇਹ ਤਾਂ ਪਤਾ ਹੀ ਨਹੀਂ ਲੱਗਦਾ ਕਈ ਵਾਰ।
ਠੀਕ ਹੈ, ਠੀਕ ਹੈ। ਹਾਂ ਹਾਂ ਹਾਂ। ਹੂੰ ਹੂੰ ਤੇ ਪੇਸਮੇਕਰ ਦਾ ਇਹ ਹੁੰਦਾ ਵੀ ਜਦੋਂ ਦਿਲ ਖੜਦਾ, ਉਹ ਕਰੰਟ ਮਾਰਦਾ ਫਿਰ ਉਹਨੂੰ।
ਹਾਂ, ਉਹ ਆਈ ਸੀ ਡੀ ਜਿੱਦਾਂ ਮਾਰਦੀ ਆ।
ਹਾਂ। ਹੂੰ ਹੂੰ
ਇਹ ਜਦੋਂ ਪਹਿਲਾਂ ਆਈ ਸੀ ਡੀ ਰਿਕਾਰਡਿੰਗ ਹੁੰਦੀ ਸੀ, ਰਿਕਾਰਡਿੰਗ ਇਹਦੇ ਵਿੱਚ ਵੀ ਹੁੰਦੀ ਆ, ਬਟ ਇਹ ਜਿੱਦਾਂ ਅੱਗੇ ਮੇਰੇ ਐਪੀਸੋਡ ਆਉਂਦੇ ਰਹਿੰਦੇ ਸੀ ਰਾਤ ਨੂੰ ਸੁੱਤੇ ਪਏ ਤੇ, ਜਿੱਦਾਂ ਘਟ ਗਿਆ ਵੱਧ ਗਿਆ, ਇਹ ਹੁਣ ਐ ਨੋਰਮਲ ਚੱਲਦਾ ਰਹਿੰਦਾ।
ਹੂੰ ਹਾਂ ਹੂੰ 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 ਨਾਰਮਲ ਚੱਲਦਾ ਰਹਿੰਦਾ। ਠੀਕ ਹੈ, ਠੀਕ ਹੈ,
ਹੁਣ ਡਾਕਟਰ ਵੀ ਖੁਸ਼ ਆ ਇਕੱਈ ਦੇ।
ਠੀਕ ਹੈ।
ਇਹ ਤਾਂ ਪਹਿਲਾਂ ਡਾਕਟਰ ਵੀ ਥੋੜ੍ਹਾ ਜਿਹਾ ਕਰਦੇ ਸੀਗੇ ਬਈ ਐਪੀਸੋਡ ਕਿਉਂ ਆਉਂਦੇ ਆ।
ਹਾਂ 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 ਹਾਂ। ਹੁਣ ਤਾਂ ਆਪਣੇ ਇੰਡੀਆ 'ਚ ਵੀ ਲੱਗ ਗਏ ਪੈਣ ਮੇਰੇ ਖਿਆਲ 'ਚ, ਹੁਣ ਇੰਡੀਆ 'ਚ ਵੀ ਲੱਗ ਗਿਆ।
ਹਾਂ ਹਾਂ, ਇਹ ਪੈਂਦੇ ਤਾਂ ਇਹ ਸਾਰੀ ਜਗ੍ਹਾ ਆ, ਪਰ ਇਹ ਜਰਾ ਤਕਨੀਕ ਇਹਨਾਂ ਦੀ ਵਧੀਆ, ਤਕਨੀਕ ਵਧੀਆ।
ਹੂੰ ਹੂੰ ਤਕਨੀਕ ਵਧੀਆ ਮਾੜੀ ਜਿਹੀ ਦੀ। ਹਾਂ, ਇਹ ਤਾਂ ਹੈ। ਹੁਣ ਜਿੰਨੇ ਵੀ ਆਪਣੇ, ਮੈਂ ਕਹਿੰਦਾ ਵੀ ਆਪਣੇ ਮੰਤਰੀ ਸ਼ੰਤਰੀ ਸਾਰੇ ਅਮਰੀਕਾ ਹੀ ਜਾਂਦੇ ਆ ਉੱਧਰ।
ਸਾਰੇ ਸਾਰੇ ਉੱਥੇ ਹੀ ਜਾਂਦੇ।
ਹਾਂ, ਤਕੜੇ ਤਕੜੇ ਬੰਦੇ।
ਮਹਿੰਗਾ ਆ ਇਲਾਜ, ਜਰਾ ਕੁ ਮਹਿੰਗਾ ਆ, ਜੇ ਪੈਸੇ ਹੋਣ ਤਾਂ ਇਲਾਜ ਕਰਾਉਣ ਦੇ ਤਾਂ ਉੱਥੇ ਨਜ਼ਾਰੇ ਆ।
ਮੈਂ ਕਿਹਾ ਹਾਂ ਹਾਂ ਹਾਂ। ਹੂੰ ਹੂੰ ਇਹ ਤਾਂ ਹੈ।
ਵਧੀਆ ਮੁਲਕ ਵਧੀਆ ਤੇ ਆਬੋ ਹਵਾ ਵਧੀਆ, ਇਹ ਚੀਜ਼ਾਂ।
ਹਾਂਜੀ ਹਾਂਜੀ ਹਾਂਜੀ। ਹੂੰ ਪੌਣ ਪਾਣੀ ਵਧੀਆ, ਪਰ ਜੋ ਮਰਜ਼ੀ ਹੈ, ਪੰਜਾਬ ਪੰਜਾਬ ਆ ਭਾਜੀ।
ਹਾਂ, ਪੰਜਾਬ ਪੰਜਾਬ ਇਹ ਤਾਂ ਹੀ ਫਿਰ ਅਸੀਂ ਪੰਜਾਬ ਛੱਡਦੇ ਨਹੀਂ ਨਾ।
ਹਾਂ ਹਾਂ ਹਾਂ। ਹੁਣ ਭਾਜੀ ਕਹਿੰਦੇ ਪਹਿਲਾਂ ਦੋ ਮਹੀਨੇ ਕਰਿਆ ਹੋਇਆ ਤਾਂ ਹੁਣ ਚਾਰ ਚਾਰ ਮਹੀਨੇ ਕਰ ਦੇਣੇ, ਵੀ ਸਾਲ 'ਚ ਚਾਰ ਮਹੀਨੇ ਇੰਡੀਆ, ਤੇ ਬਾਕੀ ਉੱਥੇ।
ਹਾਂ, ਹੁਣ ਚਾਰ ਮਹੀਨੇ ਆਇਆ ਕਰਾਂਗੇ। ਇੱਥੇ ਦੀ ਮਿੱਟੀ ਖਾ ਕੇ ਫੇਰ ਜਾਇਆ ਕਰਾਂਗੇ, ਵਧੀਆ ਲੱਗਦਾ।
ਹਾਂ ਹੂੰ
ਹੁਣ ਮੈਂ ਜਾਣਾ ਜਿੱਥੇ ਦਾ ਮੈਂ ਜੰਮਪਲ ਆਂ, ਹਰਿਆਣੇ ਦਾ, ਹਿਸਾਰ ਦਾ, ਮੈਂ ਉਸ ਮਿੱਟੀ ਨੂੰ ਵੀ ਮਿਲਣ ਜਾਣਾ।
ਹਾਂਜੀ, ਹਾਂ ਹਾਂ ਹਾਂ। ਅੱਛਾ, ਚਲੋ ਚਲੋ ਠੀਕ ਹੈ।
ਇਸ ਵਾਰ ਜ਼ਰੂਰ ਜਾਊਂਗਾ।
ਇਹ ਸਰ ਮੱਸਿਆ ਨੂੰ ਚੱਲੇ ਭਾਜੀ ਸਾਡੇ ਨਾਲ।
ਇਹ ਬੱਸੇ ਜਾਂ ਗੱਡੀ 'ਚ ਵੀ ਪੰਜ ਘੰਟਿਆਂ 'ਚ ਆਪਾਂ ਪਹੁੰਚ ਜਾਂਦੇ ਹਾਂ।
ਮੱਸਿਆ ਨਹੀਂ ਨਹੀਂ ਨਹੀਂ, ਅਹ ਮੱਸਿਆ ਨੂੰ, ਮੱਸਿਆ ਨੂੰ ਦਰਬਾਰ ਸਾਹਿਬ।
ਅੱਛਾ, ਮੱਸਿਆ ਨੂੰ ਅ, ਕਰਤਾਰਪੁਰ ਸਾਹਿਬ, ਦਰਬਾਰ ਸਾਹਿਬ ਜਾਊਂਗੇ, ਜਾਵਾਂਗੇ, ਕੋਈ ਚੱਕਰ।
ਉਹ ਪਰ ਨਹੀਂ ਨਹੀਂ, ਆਪਣੇ ਦਰਬਾਰ, ਦਰਬਾਰ ਸਾਹਿਬ। ਹਾਂ, ਦਰਬਾਰ ਨੂੰ, ਦਰਬਾਰ ਸਾਹਿਬ ਇਕੱਠੇ ਚੱਲਦੇ, ਉੱਥੇ ਕਰਦੇ ਗੈਦਰਿੰਗ ਫਿਰ ਆਪਾਂ ਸਾਰੇ ਜਣੇ।
ਵਿਹਲਾ ਹੁੰਨਾ ਮੈਂ ਐਤਕੀ, ਵਿਹਲਾ ਹਾਂ ਬਿਲਕੁਲ।
ਹਾਂਜੀ ਹਾਂਜੀ, ਬਸ ਠੀਕ ਆ, ਠੀਕ ਆ। ਮਨਪਸੰਦ ਚੀਜ਼ ਆਈ ਨਿੰਮੇ ਦੀ।
ਮੈਨੂੰ ਕੁਛ ਖਵਾਉਂਦੇ ਨੀ। ਓਏ ਸੌਸ ਵੀ ਲੈ ਕੇ ਆ।
ਉਹ ਗ੍ਰੀਨ ਸੌਸ ਲੈ ਆਈ ਆ।
ਸ਼ੁਕਰੀਆ, ਧੰਨਵਾਦ, ਤੁਸੀਂ ਆਏ।
ਨਹੀਂ ਨਹੀਂ, ਅਸੀਂ ਨਹੀਂ ਆਏ, ਤੁਸੀਂ ਬੁਲਾਇਆ।
ਨਹੀਂ, ਆਪਾਂ ਬੁਲਾਇਆ ਤਾਂ ਹੈਗਾ, ਤੁਸੀਂ ਆਏ, ਪਹੁੰਚੇ ਮੇਰੇ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਸਾਰੇ ਪਰਿਵਾਰ ਦਾ।
ਠੀਕ ਹੈ ਭਾਜੀ, ਰੂਹਾਂ
ਠੀਕ ਹੈ।
ਸਾਰੇ ਇਲਾਕੇ ਸਾਰੇ ਕਿਲੋ ਪਿੰਡ ਦੇ।
ਮਿਲ ਗਈਆਂ, ਰੂਹਾਂ ਮਿਲ ਗਈਆਂ ਰੂਹਾਂ।
ਚੰਗਾ ਭਾਈ, ਬਹੁਤ ਚੰਗਾ ਲੱਗਾ ਭਾਈ ਸਾਹਿਬ, ਬਹੁਤ ਸੋਹਣਾ ਪ੍ਰੋਗਰਾਮ ਅੱਜ।
ਚਲੋ ਦਿਓ ਇਜਾਜ਼ਤ ਜੀ ਹੁਣ ਮੈਨੂੰ ਵੀ ਤੇ ਮੈਨੂੰ ਵੀ।
ਚਲੋ ਆਇਓ, ਓਕੇ ਭਾਈ, ਫਿਰ ਬਾਏ ਬਾਏ ਕਰਦੇ ਆ।
ਠੀਕ ਹੈ ਭਾਜੀ। ਇੱਧਰ ਇੱਧਰ ਆ ਤੁਹਾਡੀ ਇੱਧਰ ਖੜੀ ਆ, ਸਾਡੇ ਵਾਲੀ ਇੱਧਰ ਖੜੀ ਖੜੀ
ਬੱਚਿਆਂ ਘੁੰਮ ਜਾਂਦੇ ਫਿਰ
ਆ। ਚਲੋ ਠੀਕ ਆ, ਉੱਥੇ ਆ ਜਾਂਦਾ ਮੈਂ ਉਹਨੂੰ ਫੋਨ ਕਰ ਦਿੰਦਾ।
ਆਹ ਮੋਟਰ ਮੋਟਰ ਆਈ ਘੁੰਮ ਜਾਂਦੇ।
ਠੀਕ ਆ, ਚਲੋ ਠੀਕ ਆ ਭਾਜੀ ਫਿਰ।
ਠੀਕ ਹੈ, ਠੀਕ ਹੈ ਭਾਜੀ,
ਓਕੇ, ਸਤਿ ਸ਼੍ਰੀ ਅਕਾਲ। ਫੇਰ ਮਿਲਦੇ ਆ। ਨਹੀਂ ਨਹੀਂ, ਅੱਗੇ ਮੌਕਾ ਫੇਰ ਮਿਲਦਾ ਤੁਹਾਡੇ ਪਿੰਡ ਆਉਣ ਦਾ, ਅੱਗੇ ਫੇਰ ਮਿਲਦੇ ਆ।
ਤੇ ਆ ਜਾਓ ਫਿਰ। ਕੋਈ ਤੁਸੀਂ ਕਰਨਾ ਫਿਰ।
ਜੇ ਜੇ ਤਾਂ ਉਨੱਤੀ ਤੋਂ ਪਹਿਲਾਂ ਅਸੀਂ ਆ ਗਏ ਤੁਹਾਡੇ ਕੋਲ ਤੇ ਫੇਰ ਉੱਥੇ ਮਿਲਦੇ ਆ। ਜੇ ਤੁ
ਨਹੀਂ, ਉਨੱਤੀ ਦਾ ਇੱਕ ਉਨੱਤੀ ਦਾ ਹੈ ਹੀ ਆਪਣੇ ਕੋਲ ਪ੍ਰੋਗਰਾਮ, ਤੇ ਉਸ ਤੋਂ ਬਾਅਦ ਇਹ ਗਿਆਰਾਂ ਬਾਰਾਂ ਦੀ ਮੇਰੇ ਕੋਲ ਦਸ ਦਿਨ ਮੱਸਿਆ, ਨੌ ਤਰੀਕ ਦੀ, ਨੌ ਦਸ ਦੀ ਮੱਸਿਆ
ਹਾਂ ਹਾਂ ਨਾ ਦਸ ਨੂੰ ਚੱਲ ਚੱਲਾਂਗੇ, ਮੈਂ ਫ੍ਰੀ ਹਾਂ ਕਿਉਂਕਿ ਮੇਰਾ ਥੋੜ੍ਹਾ ਜਿਹਾ ਕੰਮ ਸੀਗਾ, ਉਹ ਨਿਬੜ ਗਿਆ, ਮੈਂ ਫ੍ਰੀ ਹਾਂ।
ਮੇਰੇ। ਚਲੋ ਫਿਰ ਨਾਲ ਚੱਲਦੇ।
ਆਪਾਂ ਚੱਲਦੇ ਹਾਂ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ।
ਤੇ ਯੂ ਐਸ ਵਾਲੇ ਭਾਜੀ ਨੇ ਬਹੁਤ ਇੰਜੋਏ ਕੀਤਾ ਅੱਜ, ਤੇ ਭਾਜੀ ਜਿਹੜੇ ਅੱਜ ਸਾਨੂੰ ਵਿਆਹ ਜਾ ਉਹਨਾਂ ਨੇ ਬੜਾ ਸਾਥ ਦਿੱਤਾ। ਭਾਜੀ ਤੁਸੀਂ ਦੱਸੋ ਕਿੱਦਾਂ ਕਿਆ ਬੋਲ।
ਭਾਜੀ ਨੂੰ ਮਿਲ ਕੇ, ਪਰਿਵਾਰ ਨੂੰ ਮਿਲ ਕੇ ਮੈਨੂੰ ਇੰਨਾ ਚੰਗਾ ਲੱਗਾ, ਬਹੁਤ ਹੀ ਚੰਗਾ ਲੱਗਾ, ਬਹੁਤ
ਹਾਂ,
ਵਿਆਹ 'ਚ ਵੀ ਯਾਰ ਮਿੱਤਰ ਬਣੇ ਆ।
ਪਿਆਰ ਮਿਲਿਆ।
ਜਿਹੜੇ ਵਿਆਹ ਵਾਲੇ ਉਹਨਾਂ ਨੇ ਸਾਰੇ ਬਹੁਤ ਜ਼ਿਆਦਾ ਪ੍ਰੇਮ ਦਿੱਤਾ ਸਾਰੇ ਫੈਮਿਲੀ ਨੇ।
ਯਾਰ ਵਿਆਹ ਵਾਲੇ ਵੀ ਬੱਚੇ ਬਹੁਤ ਬੰਦੇ ਬਾਈ ਮਿਲੇ ਆ।
ਚਲੋ
ਕਿਉਂਕਿ ਇਲਾਕੇ ਦੇ ਬੰਦੇ ਦੋ ਕਿਲੋਮੀਟਰ ਦਾ ਫਰਕ ਆ, ਇੱਕ ਦੂਜੇ ਨੂੰ ਸਾਰੇ ਜਾਣਦੇ ਆ।
ਚਲੋ ਠੀਕ ਆ, ਹੁਣ ਅਸੀਂ ਆਪਣੇ ਪਿੰਡ ਨੂੰ, ਤੁਸੀਂ ਆਪਣੇ ਪਿੰਡ ਨੂੰ।
ਠੀਕ ਹੈ ਭਾਈ, ਅਸੀਂ ਆਪਣੇ ਘਰ ਨੂੰ।
ਚਲੋ ਠੀਕ ਆ ਭੈਣ ਜੀ, ਠੀਕ ਆ, ਚੰਗਾ।
ਓਕੇ ਵੀਰੇ,
ਮੈਂ ਨਿੰਮੇ ਨਾਲ ਕਿਉਂ ਇਸ ਕਰਕੇ ਕਰਦਾ ਨਾ, ਇਹ ਮੈਨੂੰ ਪਿਆਰਾ ਲੱਗਦਾ ਹੈ,
ਹਾਂ, ਪਿਆਰਾ ਪਿਆਰਾ ਹੀ ਸਾਰੇ ਪਾਸੇ ਪਿਆਰਾ ਹੈ।
ਦੂਰ ਰਹਿ ਜਾਂਦਾ ਵੀ ਮੈਂ ਇੱਕ ਫਿਲਮ ਬਣਾਉਂਦਾ ਹੁੰਦਾ,
ਫਿਲਮ ਬਣਾਉਂਦਾ ਹਾਂ, ਕੈਮਰਾਮੈਨ
ਸਾਨੂੰ ਕੈਮਰੇ ਦੇ ਫਰੇਮ ਚ ਲੈਂਦਾ ਹੁੰਦਾ, ਕੈਮਰੇ ਦੇ ਫਰੇਮ ਚ ਲੈਂਦਾ।
ਕੈਮਰਾ ਲੈਂਦਾ, ਕੈਮਰਾ ਨੂੰ ਜਲਦੀ ਫੋਕਸ ਕਰੋ।
ਹਾਂ ਚਲੋ ਠੀਕ ਆ, ਸਤਿ ਸ਼੍ਰੀ ਅਕਾਲ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਚੰਗਾ ਭਾਜੀ, ਚੰਗਾ ਨਿੰਮੇ, ਓਕੇ, ਸਤਿ ਸ਼੍ਰੀ ਅਕਾਲ।
ਓਕੇ ਭਾਜੀ, ਓਕੇ ਭਾਜੀ, ਓਕੇ। ਕਹਿੰਦੇ ਜੀ
ਅਮ Diljit Dosanjh ਦਾ ਪਿੰਡ ਹੈ ਇਹ ਵਾਲਾ।
ਇਹੀ ਹੈ ਜੀ, ਬਸ ਠੀਕ ਹੈ ਜੀ। ਬਸ ਤੁਸੀਂ ਕਹਤਾ ਭਾਈ ਇਹੀ ਪਿੰਡ ਹੋਣਾ ਸਹੀ ਦਾ। ਫਿਰ ਘਰ ਜਾ ਕੇ ਉਹਨਾਂ ਮਿਲ ਕੇ ਆਈਏ ਆਪਾਂ।
ਇਹੀ ਹੈ, ਮੈਂ ਪੁੱਛਿਆ ਤਾਂ। ਘਰ ਦੇ ਰਹਿੰਦੇ ਨਹੀਂ, ਹੁਣ ਚਲੇ ਗਏ ਤੇ ਮੰਮੀ ਡੈਡੀ ਉਰੇ ਤੇ।
ਕਿੱਥੇ ਕਿੱਥੇ ਚਲੀ ਗਏ? ਉਹ ਵੀ ਚਲੇ ਗਏ।
ਹਾਂਜੀ।
ਚਲੋ ਕੋਈ ਨਾ, ਹੁਣ ਬੰਦਾ ਤਰੱਕੀ ਕਰਕੇ, ਹੁਣ ਤਾਂ ਇਹ ਵੀ ਤਰੱਕੀ ਕਰਕੇ ਕੈਨੇਡਾ ਚਲੇ ਜਾਣੇ ਤਾਂ।
ਠੀਕ ਹੈ ਜੀ।
ਹੂੰ ਪਰ ਇੱਕ ਦਾ ਬੰਦਾ ਬੱਬੂ ਮਾਨ ਪਿੰਡ ਨਹੀਂ ਛੱਡਿਆ ਉਹਨੇ।
ਹਾਂ, ਬੱਬੂ ਮਾਨ ਪਿੰਡ ਬਾਹਰ ਵੀ ਰਹਿੰਦਾ, ਉਰੇ ਵੀ ਰਹਿੰਦਾ।
ਹਾਂ
ਫਿਰ ਦਲਜੀਤ ਨੂੰ ਤਾਂ ਆਉਣਾ ਜਾਣਾ ਵੀ ਔਖਾ ਐਡੀ ਦੂਰ।
ਹੂੰ ਇਹ ਤਾਂ ਹੈ।
ਤੇ ਫਿਲਮ ਸ਼ੂਟਿੰਗ।
ਹੁਣ ਸਿੱਧੂ ਮੂਸੇਵਾਲਾ ਤਾਂ ਹੋਰ ਵੀ ਇਹ ਗੱਲਾਂ ਹੋ ਜਾਂਦੀਆਂ ਬਹੁਤ ਵੱਡੇ ਤੇ ਵੱਡੀਆਂ।
ਹਾਂ।
ਹੂੰ ਇਹ ਤਾਂ ਆਪਾਂ ਨੇ ਲਓ ਵੀ ਅਸੀਂ ਘਰ ਆਪਣੇ ਘਰ ਪੁੱਜ ਗਏ।
ਛੇ ਵਜੇ।
ਕਿੱਧਰ ਆ ਦਰਵਾਜ਼ਾ ਇਹਦਾ? ਖੁੱਲ ਜਾ, ਖੁੱਲ ਜਾ ਸਿਮ ਸਿਮ।
ਬਾਈ, ਤੇਰੀ ਬੈਲਟ ਵੀ ਖੁੱਲ ਗਈ।
ਕਿਹੜੀ ਬੈਟਰੀ?
ਬੈਲਟ।
ਬੈਲਟ ਮੈਂ ਖੋਲਤੀ, ਗੱਲਾਂ ਘੁੱਟਿਆ ਪਿਆ ਤਾਂ ਯਾਰ।
ਅੱਛਾ, ਬਟੂਆ ਚੱਕ ਲਈ ਬਾਈ ਆਪਣਾ।
ਬਟੂਆ ਚੱਕ ਲਿਆ, ਮੋਬਾਈਲ ਚੱਕ ਲਿਆ, ਬੈਲਟ ਵੀ ਚੱਕ ਲਿਆ।
ਬੈਲਟ ਚੱਕ ਲੈ।
ਲਓ ਬਈ, ਸ਼ਾਮ ਦਾ ਟਾਈਮ ਹੋ ਗਿਆ ਤੇ ਨਿੰਮੇ ਘਰਾਂ ਪੁੱਜ ਗਏ ਬਾਈ।
ਹੋਰ ਬਾਈ, ਟਾਈਮ ਸਿਰ ਆ ਗਏ।
ਓਏ ਹੋਏ ਹੋਏ, ਕਾ ਟਾਈਮ ਨਾਲ ਆ ਗਏ। ਕਿੰਨਾ ਵੱਜ ਗਏ?
ਛੇ ਵੱਜ ਗਏ।
ਛੇ ਵੱਜ ਕੇ ਤੀਹ ਮਿੰਟ ਹੋ ਗਏ।
ਹੂੰ, ਬਹੁਤ ਵਧੀਆ ਇੰਜੋਏ ਹੋਇਆ ਬਾਈ, ਵਧੀਆ ਵਿਆਹ ਤਾਂ।
ਵਧੀਆ ਤਾਂ ਹੁਣ ਜਾਏ ਫੁੱਲ
ਹੂੰ, ਹਾਂ, ਪੂਰਾ ਇੰਜੋਏ।
ਬੜੇ ਠੀਕ ਆ। ਚੱਲ ਠੀਕ। ਲਓ ਵੀ ਸਾਰੇ ਕਰਦੇ ਆ ਗਏ, ਨਿੰਮਾ ਸਾਰੇ ਨੇ ਘਰ ਆ ਗਏ। ਤੇ ਮੈਡਮ ਜੀ, ਵਧੀਆ ਰਿਹਾ ਸਾਰਾ ਕੁਝ?
ਹਾਂਜੀ। ਬਹੁਤ ਸੋਹਣਾ।
ਕੋਈ ਕਮੀ ਪੇਸ਼ੀ ਕੋਈ?
ਨਹੀਂ, ਬਹੁਤ ਵਧੀਆ।
ਬਹੁਤ ਸੋਹਣਾ ਪ੍ਰੋਗਰਾਮ, ਸਭ ਨੇ ਬਹੁਤ ਜ਼ਿਆਦਾ ਪ੍ਰੇਮ ਦਿੱਤਾ, ਸਾਰੀ ਫੈਮਿਲੀ ਨੇ, ਬੜੇ ਘੈਂਟ ਸਾਰੇ ਬੰਦੇ ਤੇ। ਤੇ ਧੰਨਵਾਦ ਜੀ ਤੁਹਾਡਾ। ਮੈਂ ਵੀਡੀਓ ਦੇਖਣ। ਹੁਣ ਕੱਪੜੇ ਕੁਪੜੇ ਖੋਲੀਏ, ਕਦੇ ਟਾਇਟ ਟਾਇਟ ਜਿਹੇ ਕੱਪੜੇ ਪਾਏ ਹੋਏ ਆ। ਵੈਸੇ ਤੁਹਾਨੂੰ ਪਤਾ ਵੀ ਤਾਂ ਹੀ ਟਾਇਟ ਟਾਇਟ ਜਿਹੇ ਕੱਪੜੇ ਪਾ ਕੇ ਲੁੱਕ ਵਧੀਆ ਲੱਗੇ। ਸਾਰੇ ਬੰਦੇ ਟਾਇਟ ਟਾਇਟ ਜਿਹੇ ਪਾਏ ਹੁੰਦੇ ਆ, ਖੁੱਲ੍ਹੇ ਡੁੱਲੇ ਕਿਸੇ ਨਹੀਂ ਪਾਏ ਹੁੰਦੇ ਹੈਗੇ। ਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ।